ਹੈਲੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ sat shri akal. ਤੁਹਾਡਾ ਸਵਾਗਤ ਹੈ ਸਾਡੇ Toor family vlog ਤੇ। ਤੇ ਅੱਜ ਹੈਗਾ ਦਿਨ ਸ਼ੁੱਕਰਵਾਰ ਤੇ ਆਪਾਂ ਕਰਨ ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ। ਤੇ ਅਭੀ ਵੀ ਚਲਾ ਗਿਆ ਮਾਮੇ ਪਿੰਡ, ਤਾਏ ਤਾਈ ਨਾਲ ਗਏ ਸੀਗੇ ਉਹ ਲੰਡੇ ਕੀ, ਤੇ ਉਹਨਾਂ ਨਾਲ ਚਲਾ ਗਿਆ। ਤੇ ਕੱਲ੍ਹ ਨੂੰ ਖੀਰਲੇ ਭੋਗ ਨੇ ਅਖੰਡ ਪਾਠ ਦੇ, ਤੇ ਆਪਾਂ ਕੱਲ੍ਹ ਨੂੰ ਜਾਵਾਂਗੇ। ਹੁਣ ਆਪਾਂ ਬਣਾਉਣੇ ਆ ਸਬਜ਼ੀ।
ਲਓ ਜੀ, ਅੱਜ ਆਪਾਂ ਬਣਾਵਾਂਗੇ ਛੋਲੀਏ ਦੀ ਸਬਜ਼ੀ, ਹਰਾ ਛੋਲੀਆ। ਤੇ ਇੱਧਰ ਆਪਣੇ ਆਲੂ ਨੇ ਬਰੀਕ ਬਰੀਕ ਕੱਟ ਲਏ ਨੇ, ਤੇ ਇੱਧਰ ਆਪਣਾ ਟਮਾਟਰ, ਤੇ ਇੱਧਰ ਆਪਾਂ ਲਸਣ ਦੀਆਂ ਭੂਕਾਂ ਨੇ, ਤੇ ਇੱਧਰ ਆਪਣਾ ਲਸਣ ਤੇ ਹਰੀਆਂ ਮਿਰਚਾਂ ਦਾ ਪੇਸਟ ਆ। ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ, ਤੇ ਸਬਜ਼ੀ ਆਪਾਂ ਬਣਾਵਾਂਗੇ ਅੱਜ ਕੁੱਕਰ ਵਿੱਚ। ਅੱਜ ਗੈਸ ਆਪਾਂ ਚਲਾ ਲਿਆ ਤੇ ਆਪਾਂ ਰੱਖ ਲਾਂਗੇ ਕੁੱਕਰ। ਜੀ, ਕੁੱਕਰ ਆਪਣਾ ਸੁੱਕ ਗਿਆ ਪਾਣੀ ਵਾਲਾ, ਤੇ ਹੁਣ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਪਾਵਾਂਗੇ ਜੀਰਾ, ਤੇ ਨਾਲ ਹੀ ਆਪਾਂ ਪਾ ਦਾਂਗੇ ਲਸਣ ਤੇ ਹਰੀਆਂ ਮਿਰਚਾਂ ਤੇ ਪਿਆਜ਼। ਆਪਾਂ ਪਾਵਾਂਗੇ ਹਰੀਆਂ ਭੂਕਾਂ ਤੇ ਨਾਲ ਹੀ ਪਾਵਾਂਗੇ ਟਮਾਟਰ। ਲਓ ਜੀ, ਤੜਕਾ ਆਪਣਾ ਭੁੱਜ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਇਹਦੇ ਵਿੱਚ ਆਪਾਂ ਪਾਵਾਂਗੇ ਲਾਲ ਮਿਰਚ, ਨਮਕ ਸਬਜ਼ੀ ਦੇ ਹਿਸਾਬ ਨਾਲ, ਹਲਦੀ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ, ਦੇਗੀ ਮਿਰਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ।
ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ ਹਰਾ ਛੋਲੀਆ। ਤੇ ਨਾਲ ਹੀ ਆਪਾਂ ਪਾ ਦਾਂਗੇ ਆਲੂ। ਇਸ ਤਰ੍ਹਾਂ ਫਰਾਈ ਕਰਕੇ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਜਿੰਨੀ ਕੁ ਆਪਾਂ ਤਰੀ ਰੱਖਣੀ ਆ, ਉਨਾ ਕੁ ਆਪਾਂ ਪਾਣੀ ਐਡ ਕਰਾਂਗੇ। ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਕਸੂਰੀ ਮੇਥੀ। ਤੇ ਇਹਨੂੰ ਆਪਾਂ ਹਿਲਾ ਦੇਵਾਂਗੇ। ਤੇ ਹੁਣ ਆਪਾਂ ਦੋ ਤਿੰਨ ਵਿਸਲ ਵਜਾਵਾਂਗੇ। ਤੇ ਹੁਣ ਆਪਾਂ ਢੱਕਣ ਹੈਗਾ ਜਿਹੜਾ ਕੁੱਕਰ ਦਾ, ਉਹ ਲਾ ਦੇਵਾਂਗੇ। ਲਓ ਜੀ, ਕੁੱਕਰ ਦਾ ਆਪਾਂ ਢੱਕਣ ਲਾ ਦਿੱਤਾ ਤੇ ਹੁਣ ਆਪਾਂ ਦੋ ਤਿੰਨ ਵਿਸਲ ਵਜਾਵਾਂਗੇ। ਲਓ ਜੀ, ਵਿਸਲ ਆਪਣੀ ਵੱਜ ਚੁੱਕੀਆਂ ਤਿੰਨ ਤੇ ਆਪਾਂ ਗੈਸ ਕਰ ਦੇਵਾਂਗੇ ਬੰਦ। ਤੇ ਆਪਾਂ ਸਬਜ਼ੀ ਵੀ ਬਾਅਦ ਵਿੱਚ ਵੇਖਦੇ ਹਾਂ, ਇਹ ਭਾਫ ਨਿਕਲ ਗਈ। ਲਓ ਜੀ, ਆਪਾਂ ਸਬਜ਼ੀ ਚੈੱਕ ਕਰਦੇ ਹਾਂ, ਸਬਜ਼ੀ ਆਪਣੀ ਬਣ ਗਈ ਆ। ਤੇ ਆਪਾਂ ਕੁੱਕਰ ਦਾ ਢੱਕਣ ਉਤਾਰ ਲੈਂਦੇ ਹਾਂ। ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਰਾ ਧਨੀਆ, ਜੋ ਕਿ ਮੈਨੂੰ ਬਹੁਤ ਪਸੰਦ ਆ ਧਨੀਆ। ਇੱਥੇ ਹੀ ਆਪਾਂ ਵੀਡੀਓ ਦੇ ਐਂਡ ਕਰਦੇ ਹਾਂ। ਮਿਲਦੇ ਹਾਂ ਅਗਲੀ ਹੋਰ ਵੀਡੀਓ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।